ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਹਾਲਤ ਬੇहद ਚਿੰਤਾਜਨਕ ਹੈ। ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ, ਇਹ ਉਮੀਦ ਕੀਤੀ ਜਾ ਰਹੀ ਹੈ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਵੇਖਣ ਨੂੰ ਮਿਲੇ, ਪਰ ਤੁਹਾਨੂੰ ਦੱਸ ਦਈਏ ਅਜੇ ਵੀ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਕੋਈ ਵੀ ਸੁਧਾਰ ਵੇਖਣ ਨੂੰ ਨਹੀਂ ਮਿਲਿਆ। ਤੁਹਾਨੂੰ ਦੱਸ ਦਈਏ ਲਗਾਤਾਰ 8ਵੇਂ ਦਿਨ ਵੀ ਰਾਜਵੀਰ ਜਵੰਦਾ ਵੈਂਟੀਲੇਟਰ ਤੇ ਨੇ, ਉਹਨਾਂ ਦੇ ਸਿਰਫ ਦਿਲ ਦੀ ਧੜਕਣ ਹੀ ਚੱਲਦੀ ਹੈ, ਉਹ ਵੀ ਉਹ ਲਾਈਫ ਸਪੋਰਟ ਸਿਸਟਮ ਤੇ ਨੇ। ਤਾਂ ਇਸ ਦੇ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਹੁਣ ਡਾਕਟਰਾਂ ਨੂੰ ਰਾਜਵੀਰ ਜਵੰਦਾ ਦੇ ਆਰਗਨ ਫੇਲਿਅਰ ਹੋਣ ਦਾ ਖਦਸ਼ਾ ਜਿਹੜਾ ਜਤਾਇਆ ਜਾ ਰਿਹਾ ਹੈ ਡਾਕਟਰਸ ਦੇ ਵੱਲੋਂ। ਤਾਂ ਹੁਣ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਆ ਉਹ ਹੋਰ ਚਿੰਤਾਜਨਕ ਹੁੰਦੀ ਜਾ ਰਹੀ ਹੈ। ਇਸ ਦੇ ਨਾਲ ਤੁਹਾਨੂੰ ਇਹ ਦੱਸ ਦਈਏ ਹੋਰ ਕੋਈ ਵੀ ਅੰਗ ਜਿਹੜਾ ਗਤੀਸ਼ੀਲ ਨਹੀਂ ਹੈ, ਸਿਰਫ ਦਿਲ ਦੀ ਧੜਕਣ ਹੀ ਰਾਜਵੀਰ ਜਵੰਦਾ ਦੀ ਚੱਲ ਰਹੀ ਹੈ, ਜੋ ਕਿ ਪਹਿਲਾਂ ਵੀ ਅਪਡੇਟ ਸਾਹਮਣੇ ਆਈ ਸੀ, ਪਰ ਹੁਣ ਵੱਡੀ ਅਪਡੇਟ ਇਹ ਹੈ ਕਿ ਡਾਕਟਰ ਨੂੰ ਰਾਜਵੀਰ ਜਵੰਦਾ ਦੀ ਆਰਗਨ ਫੇਲਿਅਰ ਦਾ ਵੀ ਹੁਣ ਖਦਸ਼ਾ ਚੱਲ ਰਿਹਾ। ਤਾਂ ਲਗਾਤਾਰ ਅਰਦਾਸਾਂ ਕੀਤੀਆਂ ਜਾ ਰਹੀਆਂ ਹਸਪੀਟਲ ਦੇ ਬਾਹਰ, ਗੁਰਦੁਆਰਾ ਸਾਹਿਬ ਦੇ ਜਾ ਕੇ, canada ਦੇ ਵਿੱਚ ਵੀ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ ਉਹਨਾਂ ਦੇ ਵੱਲੋਂ ਵੀ canada ਦੇ ਵਿੱਚ ਵੀ ਅਰਦਾਸਾਂ ਕੀਤੀਆਂ ਜਾ ਰਹੀਆਂ ਕਿ ਰਾਜਵੀਰ ਜਵੰਦਾ ਦੀ ਸਿਹਤ ਦੇ ਵਿੱਚ ਸੁਧਾਰ ਆਵੇ, ਪਰ ਹਜੇ ਤੱਕ ਤੁਹਾਨੂੰ ਦੱਸ ਦਈਏ ਲਗਾਤਾਰ 8 ਦਿਨ ਹੋ ਗਏ ਰਾਜਵੀਰ ਜਵੰਦਾ ਵੈਂਟੀਲੇਟਰ ਤੇ ਹੀ ਨੇ।